Samana Helpline ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੀ ਹੈ ਕਿ ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਵਿੱਚ ਪ੍ਰਯਾਗਰਾਜ ਮਹਾਕੁੰਭ ਦੋ ਹਜ਼ਾਰ ਪੱਚੀ ਹੋਣ ਜਾ ਰਿਹਾ ਹੈ, ਜਿਸ ਦੇ ਸੰਬੰਧੀ ਕੁਝ ਜਾਣਕਾਰੀ ਸਮਾਣਾ ਦੀ ਟੀਮ ਵੱਲੋਂ ਸਾਂਝੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਗੱਲ ਕਰਾਉਂਦੇ ਹਾਂ ਸਮਾਣਾ ਦੀ ਟੀਮ ਵੱਲੋਂ, ਜੋ ਕਿ ਇਸ ਕੁੰਭ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਪਾ ਰਹੇ ਨੇ। ਹਾਂਜੀ ਦੀਪੂ ਜੀ, ਕੀ ਕਹਿਣਾ ਚਾਹੋਗੇ ਜੋ ਇਹ ਤੁਸੀਂ ਮੁਹਿੰਮ ਚਾਲੂ ਕੀਤੀ ਹੈਗੀ ਹੈ ਕੁੰਭ ਦੇ ਬਾਰੇ?
ਸਾਡਾ ਮੇਨ ਮਕਸਦ ਇਹ ਹੈ ਜੀ ਵੀ ਹਰਿਤ ਕੁੰਭ ਨੂੰ ਉਹ ਕਰਨਾ। ਅਸੀਂ ਆਰ ਐਸ ਐਸ ਵੱਲੋਂ ਮਿਸ਼ਨ ਹੈ, ਜਿਨ੍ਹਾਂ ਦੇ ਸੰਯੋਜਕ ਭੋਲਾ ਜੀ ਬਣਾਏ ਗਏ ਨੇ, ਸਾਡੇ ਸੰਘ ਚਾਲਕ ਜੀ ਚਮਨ ਲਾਲ ਜੀ ਧਨੇਠਾ ਅਤੇ ਸਾਡੇ ਅਜੇ ਜੀ ਨਗਰ ਕਾ ਦੇ ਰਹਿਨੁਮਾਈ ਹੇਠ ਇਹ ਚੱਲ ਰਿਹਾ ਪ੍ਰਿਆਸ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਇਹ ਹੈ ਵੀ ਅਸੀਂ ਇੱਕ ਥਾਲੀ ਅਤੇ ਇੱਕ ਥੈਲਾ ਜਿਹੜਾ ਵੀ ਉੱਥੇ ਕੁੰਭ 'ਚ ਜਾਏਗਾ ਉਹਨੂੰ ਦੇਵਾਂਗੇ, ਜਿਹਦੀ ਕੀਮਤ ਅਸੀਂ ਡੇਢ ਸੌ ਰੁਪਏ ਰੱਖੀ ਹੈ ਅਤੇ ਉਹ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਰੱਖੀ ਹੈਗੀ। ਇਕੱਠਾ ਕਰਨਾ ਉਹ ਪੈਸੇ ਨੂੰ ਇਕੱਠਾ ਕਰਕੇ ਉੱਥੇ ਦਿੱਲੀ 'ਤੇ ਅਸੀਂ ਔਡਰ ਦੇ ਦਿੱਤਾ ਥਾਲੀਆਂ ਦਾ, ਅਸੀਂ ਉੱਥੇ ਪਹੁੰਚਾ ਦਾਂਗੇ ਤੁਹਾਡੀਆਂ ਥਾਲੀਆਂ ਜਿਹੜੀਆਂ ਦਿਓਗੇ ਤੁਸੀਂ। ਅਤੇ ਉੱਥੇ ਇੱਕ ਪ੍ਰਣ ਲੈ ਰਹੇ ਨੇ ਬਾਕੀ ਸਾਰੇ ਜਿਹੜਾ ਵੀ ਜਾ ਰਿਹਾ ਵੀ ਮੈਂ ਕੋਈ ਸਾਬਣ ਦਾ ਯੂਜ਼ ਨਹੀਂ ਕਰਾਂਗਾ, ਸਿੰਗਲ ਯੂਜ਼ ਪਲਾਸਟਿਕ ਦਾ ਯੂਜ਼ ਨਹੀਂ ਕਰਾਂਗਾ, ਡਿਸਪੋਜ਼ਲ ਦਾ ਯੂਜ਼ ਨਹੀਂ ਕਰਾਂਗਾ, ਜਿਹੜੀ ਉਹ ਹੈ ਤਰਵੈਣੀ 'ਚ ਕੁਛ ਵੀ ਨਹੀਂ ਤਰਾਵਾਂਗਾ, ਪੂਜਾ ਸਮੱਗਰੀ ਜਾਂ ਹੋਰ ਕੁਛ ਵੀ ਨਹੀਂ ਤਰਾਵਾਂਗਾ। ਜਿਹੜਾ ਕਚਰਾ ਉੱਥੇ ਬਾਰਾਂ ਬਾਰਾਂ ਸੌ ਟਨ ਕਚਰਾ ਇਕੱਠਾ ਹੋਣਾ ਹੈ, ਅਸੀਂ ਉਹਦਾ ਪ੍ਰਿਆਸ ਕਰ ਰਹੇ ਹਾਂ ਵੀ ਉਹਨੂੰ ਕਿੰਨਾ ਨੀਚੇ ਲੈ ਕੇ ਜਾ ਸਕਦੇ ਹਾਂ। ਵੱਧ ਤੋਂ ਵੱਧ ਸਾਡਾ ਪ੍ਰਿਆਸ ਹੈ ਵੀ ਪੋਲਿਊਸ਼ਨ ਫਰੀ ਰੱਖੀਏ ਉਹਨੂੰ ਬਿਲਕੁਲ।
ਇਹ ਜਿਹੜੀ ਮੁਹਿੰਮ ਹੈ, ਇਹ ਸਾਰੇ ਭਾਰਤ ਦੇ ਵਿੱਚ ਸ਼ੁਰੂ ਕੀਤੀ ਗਈ ਹੈ ਜੋ ਇਹ
ਹਾਂਜੀ, ਇਹ ਸਾਰੇ ਆਰ ਐਸ ਐਸ ਦੇ ਬੈਨਰ ਥੱਲੇ ਇਹ ਸਾਰੇ ਭਾਰਤ ਵਿੱਚ ਮੁਹਿੰਮ ਚੱਲ ਰਹੀ, ਆਰ ਐਸ ਐਸ ਦੇ ਵਲੰਟੀਅਰ ਹੀ ਕੰਮ ਕਰਨਗੇ ਉੱਥੇ।
ਇਸ ਸੰਬੰਧੀ ਜੋ ਤੁਸੀਂ ਇਹ ਮੁਹਿੰਮ ਚਾਲੂ ਕੀਤੀ ਹੈ, ਤੁਸੀਂ ਸਮਾਣਾ ਵਾਸੀਆਂ ਦੇ ਲਈ ਕੀ ਸੰਦੇਸ਼ ਕਹਿਣਾ ਚਾਹੋਗੇ?
ਸਮਾਣਾ ਵਾਸਤੇ ਇਹੀ ਹੈ ਵੀ ਇਸ ਕੁੰਭ ਦਾ ਨਹਾਉਣ ਤਾਂ ਹੀ ਨਹਾਉਣ ਹੈ ਤੁਹਾਡਾ, ਜੇ ਤੁਸੀਂ ਇੱਕ ਥਾਲੀ ਵੀ ਦਿੰਦੇ ਹੋ ਤਾਂ ਇਹ ਤੁਸੀਂ ਸਮਝੋ ਵੀ ਤੁਹਾਡਾ ਕੁੰਭ ਦੇ ਵਿੱਚ ਯੋਗਦਾਨ ਪੈ ਗਿਆ। ਤਾਂ ਤੁਸੀਂ ਇਸ 'ਚ ਵੱਧ ਚੜ੍ਹ ਕੇ ਹਿੱਸਾ ਲਓ, ਚਾਹੇ ਇੱਕ ਥਾਲੀ, ਚਾਹੇ ਦੋ ਥਾਲੀ, ਚਾਹੇ ਪੰਜ ਥਾਲੀਆਂ, ਕੋਈ ਜ਼ਿਆਦਾ ਇਹ ਨਹੀਂ ਹੈ, ਅਮਾਊਂਟ ਨਹੀਂ ਹੈ। ਇਹ ਇੱਕ ਆਪਾਂ ਲੋਕਾਂ ਨੂੰ ਜਾਗਰੂਕ ਕਰਨ ਦਾ ਅਭਿਆਨ ਹੈ। ਜਿਹੜਾ ਸਮਾਣੇ 'ਚ ਵੀ ਕੋਈ ਲੰਗਰ ਲੱਗਦਾ ਉੱਥੇ ਵੀ ਆਪਾਂ ਇਹ ਅਭਿਆਨ ਚਲਾਈਏ ਵੀ ਆਪਾਂ ਡਿਸਪੋਜ਼ਲ ਤੋਂ ਬਚੀਏ।
ਇਹਦਾ ਕੀ ਥਾਲੀ ਦਾ ਰੱਖਿਆ ਗਿਆ ਹੈ ਜਾਂ ਇਹਦੀ ਚਾਰਜਿੰਗ ਦਾ ਰੱਖਿਆ ਗਿਆ ਕੀ?
ਥਾਲੀ ਅਤੇ ਥੈਲੇ ਦੀ ਚਾਰਜਿੰਗ ਸਾਡੀ ਡੇਢ ਸੌ ਰੁਪਏ ਹੈ ਜੀ। ਤਾਂ ਪਰ ਹੈੱਡ, ਪਰ ਇੱਕ ਇੱਕ ਥਾਲੀ, ਇੱਕ ਪੀਸ।
ਪਰ ਹੈੱਡ? ਇੱਕ ਇੱਕ ਥਾਲੀ ਦੇ ਨਾਲ ਇੱਕ ਥੈਲਾ।
ਹਾਂਜੀ।
ਅੱਜ ਤੁਸੀਂ ਇਹ ਮੁਹਿੰਮ ਜੋ ਸ਼ੁਰੂ ਕੀਤੀ ਗਈ ਹੈ, ਅੱਜ ਦੇ ਉਹਦੇ 'ਚ ਅੱਜ ਪਹਿਲਾ ਦਿਨ ਸੀਗਾ ਤੁਹਾਡਾ, ਕਿੰਨਾ ਕੁ ਤੁਹਾਨੂੰ ਯੋਗਦਾਨ ਮਿਲਿਆ, ਕਿੰਨਾ ਕੁ ਤੁਹਾਡਾ ਸਹਿਯੋਗ ਕੀਤਾ?
ਹੂੰ ਅੰਦਾਜ਼ਾ ਜੀ ਅਸੀਂ ਅੱਜ ਪਹਿਲਾ ਦਿਨ ਸੀ, ਅਸੀਂ ਕੁਛ ਦਸ ਕੁ ਲੋਕਾਂ ਕੋਲ ਗਏ ਹਾਂ ਤਾਂ ਉਹਨਾਂ ਨੇ ਮੇਰਾ ਖਿਆਲ ਹੈ ਵੀ ਢਾਈ ਤਿੰਨ ਸੌ ਥਾਲੀ ਸਾਡੇ ਕੋਲ ਇਕੱਠੀ ਅੱਜ ਹੋ ਗਈ ਹੈ।
ਠੀਕ, ਵਧੀਆ ਉਪਰਾਲਾ ਕੀਤਾ ਹੈਗਾ ਤੁਸੀਂ।
ਹਾਂ।
ਮੈਂ ਤੁਹਾਨੂੰ ਵਿਸਤਾਰ ਦੇ ਵਿੱਚ ਇਸ ਦੀ ਜਾਣਕਾਰੀ ਦੇਣਾ ਚਾਹਾਂਗਾ, ਜਿਸ ਤਰ੍ਹਾਂ ਕਿ ਦੀਪੂ ਜੀ ਨੇ ਅਤੇ ਸਾਡੇ ਪ੍ਰਧਾਨ ਸੁਰੇਸ਼ ਭੋਲਾ ਜੀ ਨੇ ਅਤੇ ਚਮਨ ਲਾਲ ਜੀ ਗੋਇਲ ਜੀ ਨੇ, ਇਹਨਾਂ ਨੇ ਜਿਵੇਂ ਜਾਣਕਾਰੀ ਦਿੱਤੀ ਹੈ ਕਿ ਜੋ ਦੋ ਹਜ਼ਾਰ ਛ ਪੱਚੀ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਪ੍ਰਯਾਗਰਾਜ ਮਹਾਕੁੰਭ ਹੋਣ ਜਾ ਰਿਹਾ, ਜੋ ਕਿ ਤੇਰ੍ਹਾਂ ਜਨਵਰੀ ਤੋਂ ਲੈ ਕੇ ਛੱਬੀ ਫਰਵਰੀ ਤੱਕ ਇਹ ਮਹਾਕੁੰਭ ਇਹ ਹੋਣ ਜਾ ਰਿਹਾ, ਜਿੱਥੇ ਕਿ ਲਗਭਗ ਚਾਲੀ ਕਰੋੜ ਜੋ ਸ਼ਰਧਾਲੂ ਨੇ ਉਹ ਇੱਥੇ ਆ ਕੇ ਇਸ ਕੁੰਭ ਦੇ ਵਿੱਚ ਇਸ਼ਨਾਨ ਕਰਨਗੇ ਅਤੇ ਪੁੰਨ ਦੇ ਭਾਗੀ ਬਣਨਗੇ। ਜੋ ਫੈਸਲਾ ਕੀਤਾ ਗਿਆ ਮੈਨੇਜਮੈਂਟ ਵੱਲੋਂ, ਸੰਘ ਵੱਲੋਂ, ਉਹ ਇਹ ਕੀਤਾ ਗਿਆ ਕਿ ਜੋ ਇਸ ਇਹ ਕੁੰਭ ਦੇ ਮੇਲੇ ਹੁੰਦੇ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜੋ ਜਨਤਾ ਜਦੋਂ ਉੱਥੇ ਪਹੁੰਚਦੀ ਹੈ, ਸ਼ਰਧਾਲੂ ਪਹੁੰਚਦੇ ਨੇ, ਤਾਂ ਐਟੋਮੈਟਿਕਲੀ ਉੱਥੇ ਜੋ ਕੂੜਾ ਕਚਰਾ ਹੈ ਉਹ ਵੀ ਬਹੁਤ ਜ਼ਿਆਦਾ ਹੁੰਦਾ ਹੈ ਅਤੇ ਵੇਸਟੇਜ ਵੀ ਬਹੁਤ ਜ਼ਿਆਦਾ ਹੁੰਦੀ ਹੈ। ਉਸ ਨੂੰ ਬਚਾਉਣ ਦੇ ਲਈ ਕਿ ਜੋ ਨਦੀਆਂ ਨੇ ਉਹ ਪ੍ਰਦੂਸ਼ਿਤ ਨਾ ਹੋਣ, ਅਤੇ ਇਸ ਦੇ ਨਾਲ ਹੀ ਹੀ ਆਪਾਂ ਇੱਕ ਮੁਹਿੰਮ ਇਹਨਾਂ ਨੇ ਚਲਾਈ ਗਈ ਹੈ, ਜੋ ਕਿ ਇੱਕ ਥੈਲਾ ਅਤੇ ਇੱਕ ਥਾਲੀ, ਯਾਨੀ ਕਿ ਜਿੰਨੇ ਵੀ ਸ਼ਰਧਾਲੂ ਇਸ ਮਹਾਕੁੰਭ ਦੇ ਵਿੱਚ ਜਾਣਗੇ, ਉਹਨਾਂ ਦੇ ਲਈ ਇੱਕ ਥੈਲਾ ਅਤੇ ਇੱਕ ਥਾਲੀ ਦਾ ਜੋ ਟੀਚਾ ਰੱਖਿਆ ਗਿਆ ਕਿ ਇਹ ਸਾਰੇ ਇੰਡੀਆ ਦੇ ਵਿੱਚੋਂ ਇਹ ਥਾਲੀ ਅਤੇ ਥੈਲਾ ਜੋ ਵੀ ਦਾਨੀ ਸੱਜਣ ਨੇ ਉਹਨਾਂ ਵੱਲੋਂ ਦਿੱਤਾ ਜਾਣਗੇ ਅਤੇ ਇਹ ਕੁੰਭ ਦੇ ਮੇਲੇ ਦੇ ਉੱਤੇ ਭੇਜੇ ਜਾਣਗੇ, ਤਾਂ ਕਿ ਹਰੇਕ ਸ਼ਰਧਾਲੂ ਨੂੰ ਇੱਕ ਥੈਲਾ ਅਤੇ ਇੱਕ ਥਾਲੀ ਦਿੱਤੀ ਜਾ ਸਕੇ ਅਤੇ ਉਹ ਇਹ ਥੈਲਾ ਅਤੇ ਥਾਲੀ ਆਪਣੇ ਕੋਲ ਰੱਖਣਗੇ। ਥਾਲੀ ਦੇ ਵਿੱਚ ਜੋ ਵੀ ਉਹਨਾਂ ਨੇ ਜੇ ਕਿਸੇ ਲੰਗਰ ਦੇ ਵਿੱਚ ਕੋਈ ਖਾਣਾ ਖਾਣਾ ਹੈ, ਭੰਡਾਰਾ ਖਾਣਾ ਹੈ, ਤਾਂ ਉਹ ਆਪਣੀ ਥਾਲੀ ਦੇ ਵਿੱਚ ਹੀ ਖਾਣਗੇ, ਜਿਸ ਦੇ ਨਾਲ ਕਿ ਡਿਸਪੋਜ਼ਲ ਦੀ ਵਰਤੋਂ ਘਟੇਗੀ। ਇਸ ਦੇ ਨਾਲ ਹੀ ਜੋ ਥੈਲਾ ਹੈ, ਥੈਲੇ ਦੇ ਵਿੱਚ ਜਿੰਨਾ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਉਹਨਾਂ ਲਵੇ ਕੋਈ ਕਾਗਜ਼ ਹੈ ਜਾਂ ਵੇਸਟੇਜ ਦਾ ਕੋਈ ਸਮਾਨ ਹੈ, ਉਹ ਥੈਲੇ ਦੇ ਵਿੱਚ ਪਾਉਣਗੇ ਅਤੇ ਉਹਨੂੰ ਆਪਣੇ ਜੋ ਵੀ ਜਗ੍ਹਾ ਮਿੱਥੀ ਗਈ ਹੋਏਗੀ ਉੱਥੇ ਜਾ ਕੇ ਕੂੜਾ ਦੇ ਉਹਦੇ ਉਹ ਥੈਲੇ ਦੇ ਵਿੱਚੋਂ ਉੱਥੇ ਢੇਰੀ ਕਰਨਗੇ, ਤਾਂ ਕਿ ਕੁੰਭ ਦੇ ਵਿੱਚ ਸਫਾਈ ਰਹਿ ਸਕੇ। ਜੋ Samana ਦੀ ਟੀਮ ਹੈ, ਜੋ ਵੈਸੇ ਤਾਂ ਇਹ ਸਾਰੇ ਇੰਡੀਆ ਦੇ ਵਿੱਚ ਇਹ ਚੀਜ਼ ਕੀਤੀ ਜਾ ਰਹੀ ਹੈ ਕਿ ਇੱਥੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਇੱਕ ਥੈਲਾ ਅਤੇ ਇੱਕ ਥਾਲੀ ਦਾ ਸਹਿਯੋਗ ਹਰੇਕ ਬੰਦਾ ਇਸ ਦੇ ਵਿੱਚ ਦੇਵੇ। ਇਸ ਤੋਂ ਵੱਧ ਵੀ ਤੁਸੀਂ ਦੇ ਸਕਦੇ ਹੋ, ਚਾਹੇ ਦਸ ਥਾਲੀਆਂ ਦੇਵੋ, ਚਾਹੇ ਪੰਜਾਹ ਥਾਲੀਆਂ ਦੇਵੋ। ਹਾਲਾਂਕਿ ਜੋ ਥਾਲੀਆਂ ਨੇ ਜਾਂ ਥੈਲੇ ਨੇ, ਉਹ ਇਹ ਕੀਤਾ ਗਿਆ ਕਿ ਅਗਰ ਅਲੱਗ-ਅਲੱਗ ਬੰਦਿਆਂ ਤੋਂ ਇਹ ਦਾਨੀ ਸੱਜਣਾ ਤੋਂ ਇਹ ਥਾਲੀਆਂ ਅਤੇ ਥੈਲੇ ਲਿੱਤੇ ਜਾਂਦੇ ਨੇ, ਤਾਂ ਉਹ ਅਲੱਗ-ਅਲੱਗ ਸਾਈਜ਼ ਦੇ ਜਾਂ ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਤੋਂ ਇਕੱਤਰ ਹੋਣਗੇ। ਇਸ ਲਈ ਇਹ ਪ੍ਰਣ ਕੀਤਾ ਗਿਆ ਕਿ ਡੋਨੇਸ਼ਨ ਦੇ ਤੌਰ 'ਤੇ ਜੋ ਕਿ ਇੱਕ ਫਿਕਸ ਰਾਸ਼ੀ ਰੱਖੀ ਗਈ ਹੈ ਡੇਢ ਸੌ ਰੁਪਈਏ, ਡੇਢ ਸੌ ਰੁਪਏ ਦੇ ਵਿੱਚ ਇੱਕ ਸਟੀਲ ਦੀ ਥਾਲੀ ਅਤੇ ਉਹਦੇ ਵਿੱਚ ਇੱਕ ਥੈਲਾ, ਇਹ ਇਹ ਡੇਢ ਸੌ ਰੁਪਏ ਦੇ ਵਿੱਚ ਇਹ ਚੀਜ਼ ਦੋਨੇ ਚੀਜ਼ਾਂ ਨੇ ਜਿਹੜੀਆਂ ਉਹ ਮਿਲਦੀਆਂ ਨੇ। ਇਹ ਜੋ ਪ੍ਰਬੰਧਕ ਨੇ ਉਹਨਾਂ ਵੱਲੋਂ ਇਹ ਇਕੱਠੇ ਤੌਰ ਦੇ ਉੱਤੇ ਹੀ ਇਹ ਚੀਜ਼ਾਂ ਬਕ ਕੁਆਂਟਿਟੀ ਦੇ ਵਿੱਚ ਇਹ ਖਰੀਦੀਆਂ ਜਾਣਗੀਆਂ ਤਾਂ ਕਿ ਇੱਕੋ ਨਾਲ ਦਾ ਜਿਹੜਾ ਸਮਾਨ ਹੈ ਉਹ ਸਾਰਿਆਂ ਨੂੰ ਦਿੱਤਾ ਜਾ ਸਕੇ। ਸੋ ਸਾਰੇ ਸਮਾਣਾ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਨਾਲ ਸਹਿਯੋਗ ਕਰੋ ਅਤੇ ਜਿੰਨੀ ਵੀ ਤੁਸੀਂ ਇੱਕ ਥਾਲੀ, ਦੋ ਥਾਲੀ, ਪੰਜ ਥਾਲੀਆਂ, ਦਸ, ਵੀਹ, ਜੋ ਵੀ ਤੁਹਾਡੀ ਸਮਰੱਥਾ ਦੇ ਅਨੁਸਾਰ ਤੁਸੀਂ ਇਸ ਦੇ ਵਿੱਚ ਸਹਿਯੋਗ ਕਰਨਾ ਚਾਹੁੰਦੇ ਹੋ ਤਾਂ ਤੁ ਤੁਸੀਂ ਇਹਦੇ ਵਿੱਚ ਦੇ ਸਕਦੇ ਹੋ। ਡੇਢ ਸੌ ਰੁਪਏ ਦੇ ਹਿਸਾਬ ਨਾਲ ਤੁਸੀਂ ਥਾਲੀ ਦੇ ਪੈਸੇ ਨੇ ਜੋ ਉਹ ਦੇ ਸਕਦੇ ਹੋ। ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਥਾਲੀਆਂ ਨੇ ਜਿਹੜੀਆਂ ਉਹ ਇਕੱਠੇ ਤੌਰ 'ਤੇ ਖਰੀਦ ਕੇ ਕੁੰਭ ਦੇ ਮੇਲੇ ਦੇ ਵਿੱਚ ਪਹੁੰਚਾਈਆਂ ਜਾਣਗੀਆਂ। ਆਪਾਂ ਵੈਸੇ ਤਾਂ ਕੁੰਭ ਦੇ ਵਿੱਚ ਸਾਰਿਆਂ ਨੂੰ ਆਪਾਂ ਨੂੰ ਸ਼ਿਰਕਤ ਕਰਨੀ ਚਾਹੀਦੀ ਹੈ, ਉੱਥੇ ਇਸ਼ਨਾਨ ਕਰਕੇ ਸਾਨੂੰ ਵੀ ਪੁੰਨ ਦੇ ਭਾਗੀ ਬਣਨਾ ਚਾਹੀਦਾ ਹੈ। ਅਗਰ ਆਪਾਂ ਨਹੀਂ ਵੀ ਆਪਾਂ ਇਹ ਸਹਿਯੋਗ ਦਿੰਦੇ ਹਾਂ ਤਾਂ ਆਪਾਂ ਇੱਥੇ ਬੈਠੇ ਹੀ ਕੁੰਭ ਨਹਾ ਲਾਂਗੇ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਵੀ ਇਸ ਦੇ ਵਿੱਚ ਜੋ ਸਮਾਣਾ ਦੀ ਟੀਮ ਹਾਲਾਂਕਿ ਘਰ ਘਰ ਵੀ ਜਾਏਗੀ ਅਤੇ ਹਰ ਇੱਕ ਉਹਦੇ 'ਤੇ ਪ੍ਰਮੁੱਖ ਥਾਵਾਂ ਦੇ ਉੱਤੇ ਵੀ ਇਹ ਉਹ ਰੱਖੇ ਜਾਣਗੇ, ਤਾਂ ਤੁਸੀਂ ਜਿੰਨਾ ਵੀ ਸਹਿਯੋਗ ਕਰ ਸਕਦੇ ਹੋ ਤਾਂ ਇਹਨਾਂ ਨੂੰ ਜ਼ਰੂਰ ਕਰੋ। ਜੈ ਸ਼੍ਰੀ ਰਾਮ, ਹਰ ਹਰ ਗੰਗੇ।
ਫੋਨ ਨੰਬਰ ਤੁਸੀਂ ਆਪਣਾ ਆਪਣਾ ਦਿਓ ਯਾਰ।
ਨਾ, ਕੁਛ ਨਹੀਂ।
ਹੂੰ, ਜਿਹੜਾ ਬੰਦਾ ਦੇਣਾ ਚਾਹੇ।
ਕਹਿਤਾ ਸੰਜੋਗ ਸਿੰਘ ਭੋਲਾ ਜੀ।
ਹਾਂ, ਉਹ ਤੇ।